ਦੋਸਤੋ, 4 ਸਾਲਾਂ ਦੇ ਲੰਮੇ ਇੰਤਜ਼ਾਰ ਮਗਰੋਂ ਆਖਿਰਕਾਰ ਮਿਰਜ਼ਾਪੁਰ ਦਾ ਤੀਜਾ ਸੀਜ਼ਨ ਆ ਹੀ ਗਿਆ। ਤੇ ਜੇ ਇਸ ਤੀਜੇ ਸੀਜ਼ਨ ਨੂੰ ਆਪਾਂ ਥੋੜ੍ਹੇ ਜਿਹੇ ਸ਼ਬਦਾਂ 'ਚ ਇਨਕੈਪਸੂਲੇਟ ਕਰਨਾ, ਤਾਂ ਇਹਦੇ ਲਈ ਨਾ ਬੜੇ ਛੋਟੇ ਜਿਹੇ ਸ਼ਬਦ ਲੱਗਣਗੇ: ਡਿਸਅਪੁਆਇੰਟਿੰਗ, ਨਿਰਾਸ਼ਾਜਨਕ, ਨਾਂ ਵੱਡਾ ਤੇ ਦਰਸ਼ਨ ਛੋਟੇ। ਕੋਈ ਵੀ ਜਿਹੜਾ ਪ੍ਰੋਜੈਕਟ ਹੁੰਦਾ, ਚਾਹੇ ਫਿਲਮ ਹੋਵੇ, ਟੀਵੀ ਸੀਰੀਜ਼ ਹੋਵੇ, ਵੈਬ ਸੀਰੀਜ਼ ਹੋਵੇ, ਇਹਦੇ ਵਿੱਚ ਉਹਨਾਂ ਨੇ ਕਾਬਲ ਐਕਟਰ ਕਿੰਨੇ ਕੁ ਲਏ ਆ ਜਿਨ੍ਹਾਂ ਨੇ ਆਪਦੀ ਅਦਾਕਾਰੀ ਦਾ ਲੋਹਾ ਮਨਵਾਇਆ, ਜਾਂ ਡਾਇਲੋਗ ਕਿਹੋ ਜਿਹੇ ਸੀਗੇ ਜਿਹੜੇ ਲੋਕਾਂ ਦੇ ਮੂੰਹ 'ਤੇ ਚੜ੍ਹੇ, ਕੈਮਰਾ ਵਰਕ ਕਿਹੋ ਜਿਹਾ, ਐਕਸ਼ਨ ਕਿਹੋ ਜਿਹਾ, ਸਿਨੇਮੈਟੋਗ੍ਰਾਫੀ ਕਿਹੋ ਜਿਹੀ ਆ, ਇਹ ਚੀਜ਼ਾਂ ਸੈਕੰਡਰੀ ਹੋ ਜਾਂਦੀਆਂ। ਪ੍ਰਾਇਮਰੀ ਚੀਜ਼ ਆ ਸਟੋਰੀ, ਜਿਹਨੇ ਫੈਵੀਕੋਲ ਵਾਂਗੂ ਉਸ ਸੀਰੀਜ਼ ਨੂੰ ਬੰਨ੍ਹ ਕੇ ਰੱਖਣਾ ਹੁੰਦਾ। ਤੇ ਜਿਹੋ ਜਿਹੀ ਇਸ ਵਾਰ ਮਿਰਜ਼ਾਪੁਰ ਦੀ ਆਪਣੇ ਸਾਹਮਣੇ ਸਟੋਰੀ ਆਈ ਆ, ਇਹ ਤੋਂ ਲੱਗਦਾ ਨਹੀਂ ਸੀਗਾ ਯਾਰ ਵੀ ਇਹਨਾਂ ਨੂੰ ਉਹ ਗੰਦੀ ਜਿਹੀ ਸਟੋਰੀ ਲਿਖਣ ਵਾਸਤੇ 4 ਸਾਲਾਂ ਦੀ ਲੋੜ ਪੈ ਗਈ। ਉਹਨੂੰ ਤਾਂ ਕੋਈ ਬੱਚਾ ਵੀ ਲਿਖ ਦਿੰਦਾ। ਹਿੰਦੁਸਤਾਨ ਦੀ ਪਹਿਲੀ ਬਲੌਕਬਸਟਰ OTT series ਦਾ ਖਿਤਾਬ ਮਿਲਦਾ ਮਿਰਜ਼ਾਪੁਰ ਨੂੰ। ਦੂਜੇ ਨੰਬਰ ਤੇ ਸੈਕਰਡ ਗੇਮਜ਼ ਆ ਗਈ। ਤੇ ਮਿਰਜ਼ਾਪੁਰ ਦੇ ਵਿੱਚ ਜਿਹੜੀ ਇਹਦੀ USP ਸੀ ਨਾ, ਯੂਨੀਕ ਸੈਲਿੰਗ ਪੁਆਇੰਟ, ਉਹ ਸੀਗੀ ਪ੍ਰੋਫੈਨਿਟੀ, ਵਾਇਲੈਂਸ ਤੇ ਹੌਟ ਸੀਨਸ। ਮਤਲਬ ਕਿ ਪ੍ਰੋਫੈਨਿਟੀ ਤੋਂ ਗਾਲੀ ਗਲੋਚ, ਵਾਇਲੈਂਸ ਵੱਢਾ ਟੁੱਕੀ, ਬਿਨਾਂ ਕਿਸੇ ਇਹਨਾਂ ਨੇ ਅਪੋਲੋਜੈਟਿਕ ਹੋਏ ਤੋਂ ਆਪਦੇ ਪੂਰੇ ਕੌਨਫੀਡੈਂਸ ਦੇ ਨਾਲ ਉਹ ਆਪਾਂ ਨੂੰ ਇਹਨਾਂ ਨੇ ਦਿਖਾਈ ਆ। ਤੇ ਉਹ ਜਿੰਨਾ ਵੀ ਉਹ ਪ੍ਰੋਫੈਨਿਟੀ ਜਾਂ ਵਾਇਲੈਂਸ ਸੀਗੀ, ਉਹ ਹਮੇਸ਼ਾ ਕਹਾਣੀ ਦੇ ਨਾਲ ਢੁੱਕਦੀ ਸੀ। ਐਉਂ ਨਹੀਂ ਲੱਗਿਆ ਸੀ ਕਿਤੇ ਵੀ ਯਾਰ ਨਜਾਇਜ਼ ਜਿਹਾ ਕੰਮ ਹੀ ਹੋ ਗਿਆ, ਐਂ ਹੋਣਾ ਨਹੀਂ ਚਾਹੀਦਾ ਸੀ, ਇਹਦੀ ਕੋਈ ਤੁਕ ਨਹੀਂ ਬਣਦੀ ਸੀ। ਮਿਰਜ਼ਾਪੁਰ ਦੇ ਜੇ ਆਪਾਂ ਪਹਿਲੇ ਸੀਜ਼ਨ ਦੀ ਗੱਲ ਕਰੀਏ ਤਾਂ ਜਿੰਨੇ ਜਿੰਨੇ ਤਕੜੇ ਇਹਨਾਂ ਨੇ ਅਦਾਕਾਰ ਲਏ ਹੋਏ ਸੀ, ਜਿਵੇਂ ਕੁਲਭੂਸ਼ਣ ਖਰਬੰਦਾ, ਪੰਕਜ ਤ੍ਰਿਪਾਠੀ, ਅਲੀ ਫਜ਼ਲ, ਵਿਕਰਾਂਤ ਮੈਸੀ, ਵਿਜੇ ਵਰਮਾ ਵਰਗੇ, ਹੈ ਨਾ। ਇੰਨੀ ਵੱਡੀ ਸਟਾਰ ਕਾਸਟ ਹੋਣ ਦੇ ਬਾਵਜੂਦ ਜਿਵੇਂ ਜਿਵੇਂ ਉਹਨਾਂ ਨੂੰ ਸਕਰੀਨ 'ਤੇ ਟਾਈਮ ਮਿਲਿਆ, ਉਹਨਾਂ ਨੂੰ ਆਪਦੀ ਕਲਾ ਦੇ ਜੌਹਰ ਦਿਖਾਉਣ ਦਾ ਮੌਕਾ ਮਿਲਿਆ, ਕਿਸੇ ਨੂੰ ਇਹ ਫੀਲ ਨਹੀਂ ਹੋਇਆ ਯਾਰ ਵੀ ਇਸ ਬੰਦੇ ਦਾ ਰੋਲ ਘੱਟ ਸੀ ਜਾਂ ਮਾੜਾ ਸੀ, ਉਸ ਬੰਦੇ ਨੂੰ ਰੋਲ ਲੈਂਥੀ ਮਿਲ ਗਿਆ। ਫਿਰ ਜਿਹੜਾ ਮਿਰਜ਼ਾਪੁਰ ਦਾ ਦੂਜਾ ਸੀਜ਼ਨ ਆ ਗਿਆ ਨਾ, ਇਹ 'ਚ ਤੁਸੀਂ ਨੋਟ ਕੀਤਾ ਹੋਣਾ ਵੀ ਇਹਨਾਂ ਨੇ ਆਪਦੀ USP ਗਾਲਾਂ ਤੇ ਵਾਇਲੈਂਸ ਨੂੰ ਟੋਨ ਡਾਊਨ ਕਰਤਾ। ਸ਼ਾਇਦ ਇਹਨਾਂ ਦਾ ਇਹ ਖਿਆਲ ਹੋਣਾ ਕਿ ਇਹਨੂੰ ਨਾ ਇੱਕ ਅਡਲਟ ਸੀਰੀਜ਼ ਦਾ ਸਰਟੀਫਿਕੇਟ ਮਿਲਿਆ ਹੋਇਆ, ਤੇ ਜੇ ਅਸੀਂ ਹੋਰ ਜ਼ਿਆਦਾ ਪਪੂਲਰ ਹੋਣਾ ਤੇ ਜਾਂ ਵਾਈਡਰ ਆਡੀਅੰਸ ਤੱਕ ਆਪਦੀ ਗੱਲ ਪਹੁੰਚਾਉਣੀ ਆ, ਤਾਂ ਸਾਨੂੰ ਸ਼ਾਇਦ ਇਹਨਾਂ ਚੀਜ਼ਾਂ ਦਾ ਕੰਟਰੋਲ ਕਰਨਾ ਪੈਣਾ। ਤੇ ਹੁਣ ਆ ਗਿਆ ਤੀਜਾ ਸੀਜ਼ਨ। ਇਹ ਮੁੜ ਘੁੜ ਕੇ ਫਿਰ ਪਹਿਲੇ ਸੀਜ਼ਨ ਵਾਲੀ ਵਾਇਲੈਂਸ 'ਤੇ ਪਹੁੰਚੇ ਆ, ਪਰ ਜਿਵੇਂ ਉਹਦੇ 'ਚ ਵਾਇਲੈਂਸ ਰਸ਼ਡ ਨਹੀਂ ਲੱਗਦੀ ਸੀ, ਉਹਦਾ ਕੋਈ ਨਾ ਕੋਈ ਕਾਰਨ ਹੁੰਦਾ ਸੀਗਾ। ਜਿਵੇਂ ਕਾਲੀਨ ਭਈਆ ਇਹਨੂੰ ਗੁੱਡੂ ਨੂੰ ਇੱਕ ਅਸਾਲਟ ਗਨ ਦੇ ਕੇ ਆਪਦੇ ਬਿਜ਼ਨਸ ਪਾਰਟਨਰ ਦੇ ਕਮਰੇ 'ਚ ਵਾੜ ਦਿੰਦਾ, ਜਿੱਥੇ ਉਹ ਰੋਟੀ ਖਾਈ ਜਾਂਦੇ ਹੁੰਦੇ ਆ। ਇਹਦੇ ਵਿੱਚ ਇਹਨਾਂ ਨੇ ਕੀ ਕੀਤਾ, ਧੱਕਿਆ ਜਿਹਾ ਕੀਤਾ ਹਰੇਕ ਐਪੀਸੋਡ ਦੇ ਵਿੱਚ ਇੱਕ ਬਰੂਟਲ ਮਰਡਰ ਦਾ ਸੀਨ ਜ਼ਰੂਰ ਹੈਗਾ ਤੇ ਉਹ ਜਦੋਂ ਵੀ ਉਹ ਸੀਨ ਪਾਇਆ ਹੁੰਦਾ, ਇਉਂ ਲੱਗਦਾ ਯਾਰ ਵੀ ਧੱਕਾ ਜਿਹਾ ਕੀਤਾ ਇਹਨਾਂ ਨੇ, ਬੁੱਤਾ ਜਿਹਾ ਸਾਰਨ ਦੀ ਕੋਸ਼ਿਸ਼ ਕੀਤੀ ਆ, ਉਸ ਚੀਜ਼ ਦੀ ਕੋਈ ਬਹੁਤੀ ਲੋੜ ਨਹੀਂ ਸੀਗੀ। ਇਹਨਾਂ ਤਿੰਨ ਸੀਜ਼ਨ ਦੇ ਵਿੱਚ ਇੱਕ ਦੂਜੇ ਨਾਲੋਂ ਬੁਨਿਆਦੀ ਫਰਕ ਇਹ ਆ ਕਿ ਜਿਹੜਾ ਤਾਂ ਸੀਗਾ ਮਿਰਜ਼ਾਪੁਰ ਦਾ ਪਹਿਲਾ ਸੀਜ਼ਨ, ਉਹਨੂੰ ਤਾਂ ਬਿੰਜ ਵਾਚ ਕੀਤਾ ਜਾ ਸਕਦਾ, ਚਾਹੇ ਉਹਦੇ ਕੋਈ 9-10 ਐਪੀਸੋਡ ਹੈਗੇ ਆ, ਪਰ ਤੁਹਾਨੂੰ ਫੀਲ ਨਹੀਂ ਹੋਊਗਾ ਯਾਰ ਵੀ ਮੈਂ ਤੇ 9-10 ਘੰਟੇ ਇਸ ਚੀਜ਼ ਦੇ ਵਿੱਚ ਇਨਵੈਸਟ ਕਰਤੇ, ਕਿਉਂਕਿ ਜਦੋਂ ਵੀ ਆਪਾਂ ਇੱਕ ਐਪੀਸੋਡ ਖਤਮ ਕਰਦੇ ਹਾਂ ਤਾਂ ਉਹ ਇਸ ਤਰੀਕੇ ਨਾਲ ਖਤਮ ਹੁੰਦਾ ਸੀ ਵੀ ਆਪਾਂ ਨੂੰ ਕਾਹਲੀ ਪਈ ਹੁੰਦੀ ਸੀ ਵੀ ਦਵਾ ਦਵ ਛੇਤੀ ਛੇਤੀ ਆਪਾਂ ਅਗਲਾ ਐਪੀਸੋਡ ਦੇਖੀਏ ਵੀ ਇਹ 'ਚ ਬਣ ਕੀ ਰਿਹਾ। ਦੂਜਾ ਸੀਜ਼ਨ ਸੀ ਜਿਹੜਾ, ਉਹਨੂੰ ਆਪਾਂ ਅੱਧੋ ਅੱਧ ਵੰਡ ਸਕਦੇ ਹਾਂ ਵੀ ਅੱਧਾ ਕੁ ਪਹਿਲੀ ਵਾਰੀ ਦੇਖ ਲਿਆ, ਅੱਧਾ ਕੁ ਦੂਜੀ ਵਾਰੀ ਦੇਖ ਲਿਆ। ਪਰ ਜਿਹੜਾ ਤੀਜਾ ਸੀਜ਼ਨ ਆ, ਮਿਰਜ਼ਾਪੁਰ ਦੇ ਚਾਹੇ ਡਾਈ ਹਾਰਡ ਫੈਨ ਹੋਣ, ਮੈਂ ਦਾਅਵੇ ਨਾਲ ਕਹਿਣਾ ਕੋਈ ਵੀ ਬੰਦਾ ਇਹਦੇ 10 ਐਪੀਸੋਡ ਲਗਾਤਾਰ ਇਕੱਠੇ ਬਹਿ ਕੇ ਨਹੀਂ ਦੇਖ ਸਕਦਾ, ਕਿਉਂਕਿ ਇੰਨੀ ਬੋਰਿੰਗ ਚੀਜ਼ ਆ। ਹੁਣ ਜਿਹੜੇ ਪਹਿਲੇ ਸੀਜ਼ਨ ਸੀ, ਤੁਸੀਂ ਉਹਨਾਂ ਦੇ ਡਾਇਲੋਗ ਦੇਖ ਲਓ, ਜਿਵੇਂ ਗੁੱਡੂ ਤੇ ਬਬਲੂ ਟ੍ਰੈਫਿਕ 'ਚ ਖੜ੍ਹੇ ਹੁੰਦੇ ਆ ਤੇ ਉਹ ਕਹਿੰਦਾ ਹੈਲੀਕਾਪਟਰ ਬਣ ਕੇ ਜਾਏਗਾ, ਤੇ ਜਾਂ ਫਿਰ ਜਦੋਂ ਇਹ ਪੰਕਜ ਤ੍ਰਿਪਾਠੀ ਨੂੰ ਕਲੀਨ ਬਈਆ ਨੂੰ ਮਿਲਣ ਉਹਦੀ ਕੋਠੀ 'ਚ ਪਹੁੰਚਦੇ ਆ ਤੇ ਉਹ ਕਹਿੰਦਾ ਯਾਰ ਵੀ ਜੇ ਤੁਸੀਂ ਅਗਲੀ ਵਾਰੀ ਮੁੰਨਾ ਤੁਹਾਡੇ ਘਰੇ ਗਾ, ਤੁਸੀਂ ਘਰੇ ਨਾ ਹੋਏ ਤਾਂ ਰਿਸਕ ਹੈਗਾ। ਤਾਂ ਗੁੱਡੂ ਕਹਿੰਦਾ ਵੀ ਅਗਲੀ ਵਾਰੀ ਮੁੰਨਾ ਆਇਆ ਤੇ ਵਾਪਸ ਮੁੜ ਕੇ ਆਪਦੇ ਘਰੇ ਨਾ ਗਿਆ, ਰਿਸਕ ਤਾਂ ਕਲੀਨ ਬਈਆ ਇਹਦੇ ਵਿੱਚ ਵੀ ਹੈਗਾ। ਤੇ ਜਦੋਂ ਵਿਜੇ ਵਰਮਾ ਇੱਕ ਟਰੱਕ ਰੋਕਦਾ ਤੇ ਪਿਸਤੌਲ ਹੱਥ 'ਚ ਫੜ ਕੇ ਸਿਰਫ ਇੰਨੀ ਕੁ ਗੱਲ ਕਹਿੰਦਾ, "बिहार में आपका स्वागत है", ਤਾਂ ਯਾਰ ਪਤਾ ਲੱਗਦਾ ਬੰਦੇ ਨੇ ਨਾ ਕੋਈ ਗੱਲ ਕਰਤੀ ਆ। ਪਹਿਲੇ ਸੀਜ਼ਨ ਦੇ ਵਿੱਚ ਗੁੱਡੂ ਬਈਆ ਦਾ ਡਾਇਲੋਗ, "अटैक में भी गन, डिफेंस में भी गन, हम बनाएंगे मिर्ज़ापुर को अमरीका।" ਤੇ ਪਹਿਲੇ ਸੀਜ਼ਨ ਦੀ ਕਲਾਈਮੈਕਸ ਦੇ ਵਿੱਚ ਜਿਹੜਾ ਮੁੰਨਾ ਬਈਆ ਦਾ ਡਾਇਲੋਗ ਸੀ ਚੱਚਾ ਵਾਲਾ, ਜਿਹੜਾ ਬੁੜ੍ਹਾ ਜਿਹਾ ਨੱਚਦਾ ਹੁੰਦਾ ਉਹ, ਜਾਂ ਸ਼ਰਦ ਸ਼ੁਕਲਾ ਦੇ ਬਾਪ ਰਤੀ ਸ਼ੰਕਰ ਸ਼ੁਕਲਾ ਵਾਲਾ ਕ ਖ ਗ ਵਾਲਾ ਸੀਨ। ਹੁਣ ਜੇ ਆਪਾਂ ਇਸ ਸੀਜ਼ਨ ਦੇ ਵਿੱਚ ਇੱਕ ਗੱਲ ਹੀ ਯਾਦ ਰੱਖਣ ਯੋਗ ਆਉਂਦੀ ਆ, ਜਦੋਂ ਖੜ੍ਹਾ ਹੋ ਕੇ ਕਹਿੰਦਾ ਵੀ "अब हमको चाहिए ਫੁੱਲ ਇੱਜ਼ਤ।" ਇਹਦੇ ਤੋਂ ਬਿਨਾਂ ਕੋਈ ਡਾਇਲੋਗ ਮੂੰਹ ਤੇ ਚੜ੍ਹਨ ਵਾਲਾ ਹੈ ਨਹੀਂ ਗਾ। ਹੁਣ ਆਪਾਂ ਇਹਨਾਂ ਦੀ ਜੇ ਐਕਟਿੰਗ ਤੇ ਐਕਟਰਸ ਦੀ ਗੱਲ ਕਰੀਏ ਤਾਂ ਪਹਿਲੇ ਨੰਬਰ ਤੇ ਯਾਦ ਆਉਂਦਾ ਮੁੰਨਾ ਬਈਆ ਦਾ ਰੋਲ, ਜਿਹੜਾ ਦਿਵਿੰਦੂ ਸ਼ਰਮਾ ਨੇ ਕੀਤਾ। ਇਹਨੂੰ ਜੇ ਆਪਾਂ ਛੋਟੇ ਜਿਹੇ ਇੱਕ ਤਰੀਕੇ ਨਾਲ ਨਿਪਟਾਉਣਾ ਹੋਵੇ ਨਾ, ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਪਹਿਲੇ ਸੀਜ਼ਨ ਦੇ ਵਿੱਚ ਲੋਕ ਕਰਦੇ ਸੀ ਮੁੰਨਾ ਬਈਆ ਨੂੰ ਹੇਟ, ਦੂਜੇ ਸੀਜ਼ਨ 'ਚ ਲੋਕਾਂ ਨੇ ਕੀਤਾ ਉਹਨੂੰ ਪਿਆਰ, ਤੇ ਐਤਕੀ ਤੀਜੇ ਸੀਜ਼ਨ ਦੇ ਵਿੱਚ ਲੋਕਾਂ ਨੇ ਉਹਨੂੰ ਕੀਤਾ ਮਿਸ। ਗੁੱਡੂ ਪੰਡਤ ਦਾ ਰੋਲ ਅਲੀ ਫਜ਼ਲ ਨੇ ਬਹੁਤ ਸੋਹਣਾ ਕੀਤਾ, ਪਰ ਉਹਨੂੰ ਬਹੁਤ ਜ਼ਿਆਦਾ ਕਮਜ਼ੋਰ ਦਿਖਾਇਆ ਹੋਇਆ, ਕਿਉਂਕਿ ਚਲੋ ਇਹ ਵੀ ਗੱਲ ਜਾਇਜ਼ ਆ, ਜੇ ਉਹਨੂੰ ਬਹੁਤ ਜ਼ਿਆਦਾ ਤਾਕਤਵਰ ਦਿਖਾ ਦਿੰਦੇ ਤਾਂ ਸ਼ਾਇਦ ਸਟੋਰੀ ਅੱਗੇ ਨਾ ਵੱਧਦੀ, ਉਹਦਾ ਕਿਰਦਾਰ ਸਾਰਿਆਂ ਨੂੰ ਖਾ ਜਾਂਦਾ। ਬਿਲਕੁਲ ਮਾਰਵਲਸ ਦੇ ਵਾਂਗੂ, ਜਿਵੇਂ ਮਾਰਵਲਸ ਦੇ ਵਿੱਚ ਥੋਰ, ਹਲਕ ਤੇ ਵਿਜ਼ਨ ਵਰਗਿਆਂ ਦੀਆਂ ਪਾਵਰਾਂ ਬਹੁਤ ਘਟਾ ਕੇ ਦਿਖਾਈਆਂ ਹੋਈਆਂ ਫਿਲਮਾਂ ਦੇ ਵਿੱਚ, ਜੇ ਆਪਾਂ ਉਹਨਾਂ ਦੇ ਕਾਮਿਕਸ ਵਾਲੇ ਕਾਊਂਟਰ ਪਾਰਟ ਨੂੰ ਦੇਖੀਏ, ਕਿਉਂਕਿ ਜੇ ਉਹਨਾਂ ਨੂੰ ਕਾਮਿਕਸ ਜਿੰਨਾ ਤਾਕਤਵਰ ਬਣਾਇਆ ਹੋਊਗਾ ਤਾਂ ਉਹਨਾਂ ਦੇ ਮੁਕਾਬਲੇ ਦਾ ਕੋਈ ਬੰਦਾ ਹੀ ਨਹੀਂ ਰਹਿਣਾ ਗਾ ਫਿਲਮ ਦੇ ਵਿੱਚ। ਹੁਣ ਗੁੱਡੂ ਪੰਡਤ ਐਸੇ ਕਰਕੇ ਜੋ ਵੀ ਮੇਨ ਕਰੈਕਟਰ ਆ ਉਹ ਸੀਰੀਜ਼ ਦਾ, ਪਰ ਉਹਦਾ ਕੋਈ ਵੀ ਦਾਅ ਸਿੱਧਾ ਨਹੀਂ ਪੈਂਦਾ।
ਤੇ ਇਹਦੀ ਤਰਾਸਦੀ ਆ ਵੀ ਮਿਰਜ਼ਾਪੁਰ ਦੀ ਗੱਦੀ ਤੇ ਬੈਠੇ ਤ੍ਰਿਪਾਠੀਆਂ ਨੂੰ, ਉਹਦੇ ਉਹਨਾਂ ਦੀ ਜੜ੍ਹ ਪੱਟਣ ਵਾਲੇ ਬੰਦੇ ਨੂੰ ਕੋਈ ਬਾਹੂਬਲੀ ਨਹੀਂ ਮੰਨਦਾ। ਵਿਜੇ ਵਰਮਾ ਆ ਗਿਆ। ਵਿਜੇ ਵਰਮਾ ਨੇ ਰੋਲ ਸੋਹਣਾ ਨਿਭਾਇਆ, ਪਰ ਉਹਦਾ ਰੋਲ ਸੋਹਣਾ ਨਹੀਂ ਸੀਗਾ ਜਿੰਨਾ ਕੁ ਉਹਨੂੰ ਕੰਮ ਕਰਨ ਨੂੰ ਮਿਲਿਆ ਸਕਰੀਨ ਦੇ ਉੱਤੇ। ਵਿਜੇ ਵਰਮਾ ਉਹਦੇ ਨਾਲ ਗੁੱਡੂ ਪੰਡਤ ਵਾਲੀ ਹੋਈ ਆ। ਜੇ ਗੁੱਡੂ ਅੱਜ ਦੀ ਡੇਟ ਦੇ ਵਿੱਚ ਮਿਰਜ਼ਾਪੁਰ ਦਾ ਸਭ ਤੋਂ ਵੱਡਾ ਗੁੰਡਾ, ਸਭ ਤੋਂ ਵੱਡਾ ਬਾਹੂਬਲੀ ਆ, ਤਾਂ ਵਿਜੇ ਵਰਮਾ ਜਿਹੜੇ ਛੋਟੇ ਤਿਆਗੀ ਸ਼ਤਰੂਘਨ ਤਿਆਗੀ ਦਾ ਰੋਲ ਕਰ ਰਿਹਾ, ਉਹ ਬਿਹਾਰ ਦੇ ਸਿਵਾਨ ਦਾ ਬਾਹੂਬਲੀ ਆ। ਪਰ ਜਿਵੇਂ ਉਹਦਾ ਰੋਲ ਅੱਗੇ ਵੱਧਦਾ, ਜਿਵੇਂ ਉਹਦਾ ਸਾਰਾ ਉਹਦਾ ਸੀਜ਼ਨ ਨਾ ਕਨਫਿਊਜ਼ਿੰਗ ਸਿਚੁਏਸ਼ਨ ਦੇ ਵਿੱਚ ਹੀ ਨਿਕਲ ਜਾਂਦਾ, ਉਹਨੂੰ ਇਉਂ ਨਹੀਂ ਸਮਝ ਆਉਂਦੀ ਮੈਂ ਕਰਨਾ ਕੀ ਆ। ਇਹ ਇੱਕ ਤਰੀਕੇ ਨਾਲ ਉਹਦੇ ਰੋਲ ਨਾਲ ਇਹਨਾਂ ਨੇ ਅਨਿਆਂ ਕੀਤਾ। ਰਸਿਕਾ ਦੁੱਗਲ ਨੇ ਬਹੁਤ ਸਿਰਾ ਐਕਟਿੰਗ ਕੀਤੀ ਆ। ਜੇ ਆਪਾਂ ਇਹ ਦੇਖਣਾ ਹੋਵੇ ਨਾ ਵੀ ਬਿਨਾਂ ਬੋਲੇ ਇਕੱਲੇ ਚਿਹਰੇ ਦੇ ਹਾਵ ਭਾਵ ਨਾਲ ਤੇ ਜਾਂ ਆਪਦੀਆਂ ਅੱਖਾਂ ਨਾਲ ਗੱਲ ਕਿਵੇਂ ਕਰਨੀ ਆ, ਉਹ ਗੱਲ ਰਸਿਕਾ ਦੁੱਗਲ ਕਰਕੇ ਦਿਖਾਉਂਦੀ ਆ। ਜਿਵੇਂ ਕਹਿੰਦੇ ਹੁੰਦੇ ਨਾ, ਏਬੀ ਡਿਵੀਲੀਅਰਸ ਕੋਲੇ ਇੱਕੋ ਬਾਲ ਤੇ ਖੇਡਣ ਦੇ ਲਈ 6-7 ਵੱਖੋ ਵੱਖਰੇ ਸ਼ਾਟ ਹੈਗੇ ਆ, ਉਸੇ ਤਰ੍ਹਾਂ ਰਸਿਕਾ ਦੁੱਗਲ ਜਦੋਂ ਵੀ ਸਕਰੀਨ ਤੇ ਆਉਂਦੀ ਆ ਜਾਂ ਕਿਸੇ ਗੱਲਬਾਤ 'ਚ ਹਿੱਸਾ ਲੈਂਦੀ ਆ, ਤਾਂ ਉਹਦੀਆਂ ਅੱਖਾਂ ਬੋਲਦੀਆਂ ਹੁੰਦੀਆਂ ਵੀ ਇਹ ਕਿਵੇਂ ਸ਼ਤਰੰਜ ਦੀ ਚਾਲ ਚੱਲ ਰਹੀ ਆ ਤੇ ਕਿਵੇਂ ਇਹਨੇ ਆਪਦੇ ਮੋਹਰੇ ਵਿਛਾਏ ਹੋਏ ਆ ਤੇ ਕਿਵੇਂ ਇਹ ਇੱਕ ਸਿਚੁਏਸ਼ਨ ਦੇ ਵਿੱਚੋਂ ਕਈ ਤਰ੍ਹਾਂ ਦੇ ਰਿਜ਼ਲਟ ਨਿਕਲਣ ਦੀ ਉਮੀਦ ਕਰ ਰਹੀ ਆ। ਪੰਕਜ ਤ੍ਰਿਪਾਠੀ ਦਾ ਰੋਲ ਬੜਾ ਵਧੀਆ, ਪਰ ਉਹਦਾ ਰੋਲ ਘੱਟ, ਛੋਟਾ ਬਹੁਤ ਆ। ਉਹ ਜਿੰਨੀ ਆਪਦੇ ਸਾਰੇ ਸੀਜ਼ਨ ਦੀ ਐਬਸੈਂਸ ਲੋਕਾਂ ਨੇ ਫੀਲ ਕੀਤੀ ਸੀ, ਉਹਦਾ ਧੋਣਾ ਆਖਰੀ ਐਪੀਸੋਡ ਦੇ ਵਿੱਚ ਧੋ ਜਾਂਦਾ। ਦੇਖੋ, ਕਿਰਦਾਰ ਇਹਦੇ 'ਚ ਮੁੱਖ ਹੋਰ ਤਰ੍ਹਾਂ ਦੇ ਸੀ, ਜਿਵੇਂ ਗੁੱਡੂ ਸੀ, ਕਾਲੀਨ ਬਈਆ ਸੀ, ਪਰ ਆਹ ਸਾਰੀ ਸੀਰੀਜ਼ ਸ਼ਰਦ ਸ਼ੁਕਲਾ ਤੇ ਗੋਲੂ ਦੇ ਆਲੇ ਦੁਆਲੇ ਘੁੰਮਦੀ ਆ, ਜਿਵੇਂ ਪਿਛਲੀ ਸਾਰੀ ਸੀਰੀਜ਼ ਮੁੰਨੇ ਦੇ ਆਲੇ ਦੁਆਲੇ ਘੁੰਮੀ ਗਈ ਸੀ। ਸ਼ਰਦ ਸ਼ੁਕਲਾ ਪਹਿਲੇ ਦੋ ਸੀਜ਼ਨਾਂ ਵਾਂਗੂ ਹਮੇਸ਼ਾ ਨਾਪ ਤੋਲ ਕੇ, ਦਿਮਾਗ ਵਰਤ ਕੇ ਚੱਲਣ ਵਾਲਾ ਬੰਦਾ, ਤੇ ਜਿਵੇਂ ਪਿਛਲੇ ਸੀਜ਼ਨ 'ਚ ਲੱਗਦਾ ਸੀ ਨਾ ਵੀ ਗੋਲੂ ਤੇ ਗੁੱਡੂ ਦੇ ਵਿੱਚ ਫਰਕ ਪਊਗਾ, ਇਹਨਾਂ ਨੇ ਹੁਣ ਆਪਸ 'ਚ ਇੱਕ ਦੂਜੇ ਦੇ ਵਿਰੋਧੀ ਬਣਨਾ, ਤਾਂ ਐਤਕੀ ਉਹ ਗੱਲਾਂ ਸੌਰਟ ਆਊਟ ਹੋ ਗਈਆਂ, ਕਿਉਂਕਿ ਇਹਨਾਂ ਨੇ ਮਿਰਜ਼ਾਪੁਰ ਚਲਾਉਣ ਦਾ ਇੱਕ ਬੈਲੈਂਸ ਜਿਹਾ ਬਿਠਾ ਲਿਆ ਵੀ ਜ਼ੋਰ ਵਾਲਾ, ਵੱਢਾ ਟੁੱਕੀ ਵਾਲਾ, ਬਾਹੂਬਲੀ ਵਾਲਾ ਕੰਮ ਗੁੱਡੂ ਕਰੂਗਾ ਤੇ ਗਰੁੱਪ ਦਾ ਦਿਮਾਗ, ਗਰੁੱਪ ਦੀ ਥਿੰਕਿੰਗ, ਥਾਟ ਪ੍ਰੋਸੈਸ ਹੋਊਗੀ ਗੋਲੂ। ਗੁੱਡੂ ਨੇ ਜੋ ਵੀ ਕਰਨਾ ਗੁੱਡੂ ਨੇ ਕਰਨਾ ਤੇ ਕਰਾਉਣਾ ਗੋਲੂ ਨੇ ਆ ਆਪਦੇ ਦਿਮਾਗ ਦੇ ਨਾਲ। ਤੇ ਸਾਰੀ ਸੀਰੀਜ਼ ਇਹਨਾਂ ਦੋਵਾਂ ਦੇ ਇਰਦ ਗਿਰਦ ਹੀ ਘੁੰਮੀ ਆ। ਜਿਹੜਾ ਗੁੱਡੂ ਕਾ ਪ੍ਰਾਹੁਣਾ ਹੁੰਦਾ ਰੋਬਿਨ ਅਗਰਵਾਲ, ਉਹ ਸੀਰੀਜ਼ ਦਾ ਮੋਸਟ ਯੂਜ਼ਲੈਸ ਕਰੈਕਟਰ ਸੀ ਤੇ ਜਦੋਂ ਉਹਦੀ ਮੌਤ ਹੁੰਦੀ ਆ ਨਾ, ਉਦੋਂ ਸੁੱਖ ਦਾ ਸਾਹ ਜਿਹਾ ਆ ਜਾਂਦਾ ਵੀ ਇਹ ਬਾਤ ਵੀ ਠੀਕ ਹੈ ਆਲਾ ਤਾਂ ਮਗਰੋਂ ਲਿਆ। ਇਸ ਸੀਰੀਜ਼ ਦੇ ਵਿੱਚ ਸਭ ਤੋਂ ਸਿਰਾ, ਸਭ ਤੋਂ ਬੈਸਟ ਰੋਲ ਕੀਤਾ ਯੂਪੀ ਪੁਲਿਸ ਦੀ ਐਸਟੀਐਫ ਦਾ ਅਫਸਰ ਬਣੇ ਹੋਏ ਵਾਲਮੀਕੀ ਯਾਦਵ ਨੇ।
ਜੇ ਉਹਨੂੰ ਥੋੜ੍ਹਾ ਜਿਹਾ ਲੰਮਾ ਰੋਲ ਮਿਲਿਆ ਹੁੰਦਾ ਨਾ, ਉਹ ਬੰਦੇ ਨੇ ਕਮਾਲ ਕਰ ਦੇਣੀ ਸੀ। ਪਰ ਖੈਰ, ਉਹਦੀ ਜਿੰਨੀ ਵੀ ਸਕਰੀਨ 'ਤੇ ਪ੍ਰੈਜ਼ੈਂਸ ਹੈਗੀ ਆ, ਉਹ ਬੰਦਾ ਆਪਦੇ ਆਲੇ ਦੁਆਲੇ ਨੂੰ ਓਨ ਕਰਕੇ ਤੁਰਦਾ, ਲੱਗਦਾ ਨਹੀਂ ਯਾਰ ਵੀ ਇਹ ਬੰਦੇ ਦਾ ਇੰਨਾ ਕੁ ਛੋਟਾ ਰੋਲ ਆ। ਉਹਦੇ ਰੋਲ ਦੇ ਵਿੱਚ ਇੰਨਾ ਕੁ ਜ਼ਿਆਦਾ ਪੋਟੈਂਸ਼ੀਅਲ ਸੀ ਵੀ ਜੇ ਗੁੱਡੂ ਦੇ ਸਾਰੇ ਪੁਰਾਣੇ ਦੁਸ਼ਮਣਾਂ 'ਤੇ ਹੁੰਝਾ ਫੇਰ ਕੇ ਜੇ ਉਹਦੇ ਇੱਕ ਨਵੇਂ ਪ੍ਰਮੁੱਖ ਦੁਸ਼ਮਣ ਦੇ ਰੂਪ 'ਚ ਵੀ ਵਾਲਮੀਕੀ ਯਾਦਵ ਨੂੰ ਖੜ੍ਹਾ ਕਰਨਾ ਹੁੰਦਾ ਨਾ, ਉਹਨੇ ਜੱਚ ਜਾਣਾ ਸੀਗਾ, ਉਹਨੇ ਗੁੱਡੂ ਦੇ ਮੁਕਾਬਲੇ ਦਬਣਾ ਨਹੀਂ ਸੀ। ਉਹ ਮੈਨੂੰ ਪੰਕਜ ਤ੍ਰਿਪਾਠੀ ਦੇ ਕੈਲੀਬਰ ਦਾ ਹੀ ਇੱਕ ਐਕਟਰ, ਬਹੁਤ ਸਿਰਾ ਐਕਟਰ ਲੱਗ ਰਿਹਾ। ਜੋ ਵੀ ਚੀਜ਼ ਕਿਸੇ ਨੂੰ ਚੰਗੀ ਲੱਗਦੀ ਆ, ਬੰਦਾ ਹਮੇਸ਼ਾ ਉਹਦੇ ਤੋਂ ਇਨਸਪਾਇਰ ਹੁੰਦਾ। ਤੇ ਇਨਸਪਾਇਰ ਹੋ ਕੇ ਕੰਮ ਹੁੰਦੇ ਆ ਦੋ ਤਰ੍ਹਾਂ ਦੇ ਜਿਹੜੇ ਬੰਦਾ ਕਰ ਸਕਦਾ ਹੋਵੇ। ਇੱਕ ਤਾਂ ਇਹ ਆ ਵੀ ਆਪ ਦਾ ਦਿਮਾਗ ਲਾਏ ਤੋਂ ਬਿਨਾਂ ਉਹਨੂੰ ਸਿੱਧਾ ਸਿੱਧਾ ਕਾਪੀ ਮਾਰ ਲਓ, ਤੇ ਜਾਂ ਆਪਦੇ ਵਿੱਚ ਉਸ ਘਟਨਾ ਨੂੰ ਇਸ ਤਰੀਕੇ ਨਾਲ ਆਪਾਂ ਪੋਰਟਰੇ ਕਰੀਏ ਵੀ ਉਹ ਉਹਦੀ ਕਾਪੀ ਨਾ ਲੱਗੇ, ਇੱਕ ਤਰੀਕੇ ਨਾਲ ਇਉਂ ਲੱਗੇ ਯਾਰ ਵੀ ਉਹ ਇਹਨਾਂ ਨੇ ਟ੍ਰਿਬਿਊਟ ਦਿੱਤਾ ਉਸ ਸੀਰੀਜ਼ ਨੂੰ ਜਾਂ ਉਸ ਫਿਲਮ ਨੂੰ। ਜਿਵੇਂ ਪਹਿਲੇ ਸੀਜ਼ਨ ਦੇ ਕਲਾਈਮੈਕਸ ਦੇ ਵਿੱਚ ਜਦੋਂ ਮੁੰਨਾ ਭਈਆ ਆ ਕੇ ਤਿੰਨ ਕਤਲ ਕਰਕੇ ਜਾਂਦਾ, ਬਬਲੂ ਦਾ, ਡਿੰਪੀ ਦੀ ਭੈਣ ਦਾ ਤੇ ਉਹਦੇ ਅਣਜੰਮੇ ਜਵਾਕ ਦਾ, ਹਨਾ, ਉਹ 'ਚ ਤਿੰਨ ਮਰਡਰ ਹੋ ਜਾਂਦੇ ਆ। ਤੇ ਜਦੋਂ ਉਹ ਹੁੰਦਾ ਤਾਂ ਆਪਾਂ ਨੂੰ ਉਹਦੀ ਨਾਲ ਦੀ ਨਾਲ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਗੱਲ ਵੱਜਦੀ ਆ ਵੀ ਗੇਮ ਆਫ ਥਰੋਨਸ ਦੇ ਵਿੱਚ ਰੌਬ ਸਟਾਰਕ ਤੇ ਉਹਦੀ ਮਾਂ ਕੈਟਲਿਨ ਨੂੰ ਮਾਰਨ ਵਾਲੀ ਜਿਹੜੀ ਰੈੱਡ ਵੈਡਿੰਗ ਸੀਗੀ, ਉਹ ਉਸੇ ਤਰ੍ਹਾਂ ਵਿਆਹ ਦੀ ਪਿੱਠ ਭੂਮੀ ਦੇ ਵਿੱਚ ਜਾ ਕੇ ਜਿਵੇਂ ਮੁੰਨਾ ਭਈਆ ਨੇ ਕੀਤਾ, ਦੋਵਾਂ 'ਚ ਬਹੁਤ ਸਾਰੀਆਂ ਸਮਾਨਤਾਵਾਂ ਲੱਗਦੀਆਂ। ਤੇ ਇਸ ਸੀਜ਼ਨ ਦੇ ਵਿੱਚ ਇਹਨਾਂ ਨੇ ਆਖਰੀ ਜਿਹੜੀ ਵੱਡੀ ਲੜਾਈ ਆ, ਉਹ ਇਹਨਾਂ ਨੇ ਪ੍ਰੇਰਨਾ ਲਈ ਆ ਪਨਿਸ਼ਰ ਤੋਂ। ਜਿਵੇਂ ਪਨਿਸ਼ਰ ਜੇਲ੍ਹ 'ਚ ਜਾਂਦਾ ਤੇ ਵਿਲਸਨ ਫਿਸਕ ਨੇ ਸਾਰੇ ਅੰਦਰਲੇ ਬੰਦੇ ਗੰਢੇ ਹੁੰਦੇ ਆ, ਤੇ ਜਦੋਂ ਸਲਾਖਾਂ ਦੇ ਅੰਦਰ ਹੁੰਦਾ ਤੇ ਬਾਕੀ ਜਿਹੜੀਆਂ ਚੱਕੀਆਂ ਉਹਨਾਂ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਆ, ਤੇ 15-16 ਬੰਦਿਆਂ ਨਾਲ ਕੱਲੀ ਲੜਾਈ ਵਾਲੀ ਜਿਹੜੀ ਉਹ ਸੀਨ ਸੀਗਾ, ਉਹ ਇਹਨਾਂ ਨੇ ਪਨਿਸ਼ਰ ਤੋਂ ਇਨਸਪਾਇਰ ਹੋ ਕੇ ਕੀਤਾ ਸੀ। ਯਾਰ, ਬੜਾ ਔਖਾ ਰਿਵਿਊ ਸੀਗਾ ਇਹ, ਕਿਉਂਕਿ ਇੱਕ ਤਾਂ ਨਾ ਸਮੁੱਚੀ ਕਿਸੇ ਫਿਲਮ ਜਾਂ ਸੀਰੀਜ਼ ਦੀ ਨੂੰ ਰਿਵਿਊ ਕਰ ਦੇਣਾ ਵੱਖਰੀ ਗੱਲ ਹੁੰਦੀ ਆ, ਪਰ ਇਹਦੇ 'ਚ ਨਾ ਬੜਾ ਸੋਚ ਵਿਚਾਰ ਕੇ ਚੱਲਣਾ ਪਿਆ ਵੀ ਕਿਤੇ ਕੋਈ ਆਪਾਂ ਸਪੋਇਲਰ ਨਾ ਦੇ ਦਈਏ, ਜਿਹਦੇ ਕਰਕੇ ਲੋਕਾਂ ਦਾ ਸਵਾਦ ਖਰਾਬ ਹੋ ਜੇ, ਵੀ ਲੋਕ ਪਹਿਲਾਂ ਇੱਥੇ ਵੀਡੀਓ ਦੇਖ ਜਾਣ, ਉਦੋਂ ਬਾਅਦ ਜਦੋਂ ਸੀਰੀਜ਼ ਨੂੰ ਆਪਦਾ ਚਲਾਉਣ ਤਾਂ ਸਾਰਾ ਕੁਝ ਪਹਿਲਾਂ ਹੀ ਪਤਾ ਹੋਵੇ ਯਾਰ ਵੀ ਇਹਦੇ 'ਚ ਇਉਂ ਹੋ ਰਿਹਾ। ਉਹ ਸਾਰੀਆਂ ਗੱਲਾਂ ਨੂੰ ਪਾਸੇ ਰੱਖ ਕੇ ਆਪਾਂ ਖਾਸ-ਖਾਸ ਗੱਲਾਂ 'ਤੇ ਧਿਆਨ ਦਿੱਤਾ। ਹੁਣ ਇਹਦੇ ਵਿੱਚ ਨਾ ਇੱਕ ਮੈਨੂੰ ਖਾਮੀ ਇਹ ਲੱਗਦੀ ਆ, ਇਹਦੇ 'ਚ ਨਹੀਂ ਹੋਰ ਵੀ ਬਹੁਤ ਸਾਰੀਆਂ ਸੀਰੀਜ਼ ਦੇ ਵਿੱਚ, ਕਿ ਉਹ ਜਿੰਨਾ ਆਪਦਾ ਜ਼ੋਰ ਹੁੰਦਾ ਨਾ, ਉਹ ਅਗਲੀ ਸੀਰੀਜ਼ 'ਤੇ ਲਾ ਦਿੰਦੇ ਆ, ਇਸ ਤਰ੍ਹਾਂ ਦੇ ਕਿਸੇ ਪੁਆਇੰਟ 'ਤੇ ਲਿਆ ਕੇ ਪਿਛਲੀ ਨੂੰ, ਵੀ ਤਾਂ ਕਿ ਲੋਕਾਂ ਨੂੰ ਅਗਲੀ ਦੀ ਉਡੀਕ ਰਵੇ। ਹਾਲਾਂਕਿ ਚਾਹੀਦਾ ਇੰਨਾ ਕਿ ਜੋ ਵਰਤਮਾਨ 'ਚ ਪ੍ਰੈਜ਼ੈਂਟ ਡੇ ਤੁਹਾਡੇ ਹੱਥ 'ਚ ਆ, ਉਹਨੂੰ ਬਿਹਤਰੀਨ ਕੀਤਾ ਜਾਵੇ ਤੇ ਨਾਲ ਨਾਲ ਜੇ ਆਪਾਂ ਅਗਲੇ ਸੀਜ਼ਨ ਦਾ ਹਿੰਟ ਦੇਣਾ ਉਹ ਵੀ ਦੇ ਦਿਓ। ਪਰ ਇਹਨੂੰ ਆਪਾਂ ਨਾ ਇੱਕ ਤਰ੍ਹਾਂ ਨਾਲ ਤੀਜੇ ਸੀਜ਼ਨ ਨੂੰ ਬਿਲਡ ਅਪ ਕਹਿ ਸਕਦੇ ਹਾਂ ਵੀ ਇੱਕ ਨਵੇਂ ਤਰੀਕੇ ਨਾਲ ਇਹ ਮਿਰਜ਼ਾਪੁਰ ਸ਼ੁਰੂ ਹੋਣਾ ਚੌਥੇ ਸੀਜ਼ਨ ਦੇ ਵਿੱਚ ਜਾ ਕੇ। ਮੇਰੇ ਵੱਲੋਂ ਇਸ ਸੀਰੀਜ਼ ਨੂੰ 10ਾਂ ਚੋਂ 4 ਨੰਬਰ ਮਿਲਦੇ ਆ। ਤੇ ਜਿਹੜੇ ਜਿਹੜੇ ਬੰਦੇ ਸੀਰੀਜ਼ ਦੇਖ ਚੁੱਕੇ ਆ, ਹਨਾ, ਤੁਸੀਂ ਵੀ ਆਪਦੇ ਵਿਚਾਰ ਜ਼ਰੂਰ ਸਾਂਝੇ ਕਰਿਓ। ਤੇ ਜਿਹੜੇ ਨੇ ਸੀਰੀਜ਼ ਦੇਖਣੀ ਆ ਹਜੇ, ਉਹ ਪਲੀਜ਼ ਉਹ ਟਾਲਾ ਹੀ ਵੱਟਣ, ਠੀਕ ਆ, ਰਿਵਿਊ ਦੇਖਣ ਤੋਂ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਦੇਖ ਲਿਆ, ਉਦੋਂ ਇਹ ਆਪਣੀਆਂ ਗੱਲਾਂ ਮੈਚ ਕਰ ਸਕਦੀਆਂ ਵੀ ਹਾਂ, ਤੁਹਾਨੂੰ ਪਾਰਟੀਕੂਲਰ ਸੀਨ, ਪਾਰਟੀਕੂਲਰ ਐਕਟਰ ਕਿਵੇਂ ਲੱਗਿਆ ਤੇ ਮੈਨੂੰ ਉਹ ਕਿਵੇਂ ਲੱਗਿਆ। ਦੋਸਤੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।